ਪਿੰਡ ਅਖਾੜੇ ਦੇ ਵਿੱਚ ਇੱਕ ਬੜਾ ਵੱਡਾ ਸੰਘਰਸ਼ ਚੱਲਿਆ। ਹੁਣ ਕਹਿੰਦੇ ਨੇ ਕਿ ਉਹ ਸੰਘਰਸ਼ ਠੰਡਾ ਪੈ ਗਿਆ, ਉਸ ਸੰਘਰਸ਼ ਬਾਰੇ ਕੋਈ ਗੱਲ ਨਹੀਂ ਹੋ ਰਹੀ ਹੈ। ਵੋਟਾਂ ਦਾ ਬਾਈਕਾਟ ਹੋਇਆ ਸੀਗਾ ਪਿਛਲੀ ਵਾਰੀ। ਇੱਥੇ ਪਿੰਡ ਦੇ ਮੋਹਤਬਾਰ ਬੈਠੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ?
ਹਾਂਜੀ, ਠੀਕ ਆ ਜੀ।
ਇੱਕ ਤੁਹਾਡੇ ਪਿੰਡ ਫੈਕਟਰੀ ਦਾ ਮਾਮਲਾ ਸੀ, ਬੜਾ ਸੰਘਰਸ਼ ਚੱਲਿਆ, ਬਹੁਤ ਲੰਬਾ ਟਾਈਮ ਚੱਲਿਆ। ਹੁਣ ਉਹ ਮਸਲਾ ਕਿੱਥੇ ਜੇ ਖੜਾ?
ਉਹ ਮੈਂ ਤਾਂ ਗਿਆ ਨਹੀਂ ਜੀ, ਉਹ ਦੱਸਦੇ ਆ, ਕਹਿੰਦੇ ਵੀ ਹਜੇ ਵਿੱਚੇ ਹੀ ਆ। ਹਾਂ।
ਮਤਲਬ ਹੱਲ ਹੋ ਗਿਆ ਜਾਂ ਚੱਲੀ ਜਾਂਦਾ?
ਆ ਚੱਲੀ ਜਾਂਦਾ ਹਜੇ।
ਮੋਰਚਾ ਲੱਗਿਆ ਹੋਇਆ ਉੱਥੇ?
ਹੈਂ?
ਮੋਰਚਾ ਲੱਗਿਆ ਹੋਇਆ?
ਹਾਂ, ਲੱਗਿਆ ਹੋਇਆ।
ਮੋਰਚਾ ਬਹਿੰਦੇ ਆ ਮਤਲਬ ਪਿੰਡ ਵਾਲੇ?
ਹਾਂ, ਬਹਿੰਦੇ ਆ।
ਸਹੀ ਹੈ ਜੀ?
ਸਹੀ ਹੈ ਜੀ।
ਮੋਰਚਾ ਲੱਗਿਆ ਹੋਇਆ?
ਮੋਰਚਾ ਲੱਗਿਆ ਜੀ।
ਪਰ ਸਾਨੂੰ ਨਹੀਂ ਲੱਗਦਾ ਵੀ ਲੱਗਿਆ।
ਨਾ, ਤੁਹਾਨੂੰ ਕਾਹਤੋਂ ਨਹੀਂ ਲੱਗਦਾ ਵੀ? ਹੈਂ? ਕੀ ਵਜ੍ਹਾ?
ਤੰਬੂ ਲੱਗੇ ਆ ਜੀ, ਪੱਕੇ ਪੱਕੇ ਤੰਬੂ ਲੱਗੇ ਹੋਏ ਆ।
ਕਿਉਂਕਿ ਮੋਰਚਾ ਜਦੋਂ ਪਿਛਲੀ ਵਾਰ ਲੱਗਿਆ ਸੀ, ਉਦੋਂ ਵੋਟਾਂ ਦਾ ਬਾਈਕਾਟ ਕੀਤਾ ਸੀਗਾ, ਐਤਕੀ ਵੋਟਾਂ ਪੈ ਰਹੀਆਂ ਨੇ।
ਉਹ ਅੱਡੋ ਅੱਡੀ ਮਸਲੇ ਆ ਜੀ, ਇਹ ਤਾਂ ਜੋ ਮਨ ਮਨ। ਹੁਣ ਸਾਡੇ ਪਿੰਡ ਦੇ ਬੰਦੇ ਚੋਣ ਲੜਦੇ ਆ, ਉਦੋਂ ਬਾਹਰਲੇ ਬੰਦੇ ਲੜਦੇ ਸੀ।
ਅੱਛਾ।
ਹੁਣ ਪਿੰਡ ਦੇ ਬੰਦਿਆਂ ਲਈ ਪਿੰਡ ਦੇ ਥੋੜੀ ਬਾਈਕਾਟ ਕਰਨਗੇ। ਕਿ ਬਣਦਾ ਕਰਨਾ?
ਬਾਈਕਾਟ ਤਾਂ ਮੈਂ ਤਾਂ ਨਹੀਂ ਕਹਿੰਦਾ ਕਰੋ ਜਾਂ ਨਾ ਕਰੋ।
ਪੁੱਛ ਰਹੇ ਆ ਨਾ, ਤਾਂ ਹੀ ਤਾਂ ਪੁੱਛ ਰਹੇ ਆ ਤੁਸੀਂ। ਨਹੀਂ ਚਾਹੀਦਾ, ਪਿੰਡ ਦੇ ਬੰਦੇ ਚੋਣ ਲੜ ਰਹੇ ਆ ਤਾਂ ਵੋਟ ਪੈਣੀ ਹੋਣੀ ਚਾਹੀਦੀ ਹੈ।
ਸੋ ਪਿੰਡ ਦੇ ਬੰਦੇ ਕਹਿੰਦੇ ਚੋਣ ਲੜ ਰਹੇ ਆ, ਵੋਟ ਪੈਣੀ ਚਾਹੀਦੀ ਆ, ਕਿਉਂਕਿ ਮਸਲਾ ਹਲੇ ਜਿਉਂਦਾ ਤਿਉਂ ਉੱਥੇ ਹੀ ਖੜਾ ਹੈਗਾ। ਸੋ ਆਪਾਂ ਉੱਥੇ ਵੀ ਜਾ ਕੇ ਵੇਖਾਂਗੇ, ਉੱਥੇ ਜਿਹੜੇ ਮੋਹਤਬਾਰ ਬੈਠੇ, ਕਿਉਂਕਿ ਕੁਛ ਵੀਰਾਂ ਨੇ, ਜਿਹੜਾ ਕਮੇਟੀ ਵਾਲੇ ਸੀਗੇ, ਉਹਨਾਂ ਨੇ ਬਾਈਕਾਟ ਕੀਤਾ ਹੋਇਆ ਹੈਗਾ। ਉਹ ਕਹਿੰਦੇ ਅਸੀਂ ਵੋਟਾਂ 'ਚ ਹਿੱਸਾ ਨਹੀਂ ਲੈ ਰਹੇ। ਕੀ ਵਜ੍ਹਾ ਹੋ ਸਕਦੀ ਹੈ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਕਵਰੇਜ ਕਰਦੇ ਹਾਂ, ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ। ਪਿੰਡ ਅਖਾੜਾ ਦੇ ਵਿੱਚ ਖੜੇ ਹਾਂ। ਅਖਾੜਾ ਪਿੰਡ ਦੇ ਵਿੱਚ ਪਿੱਛੇ ਤੁਹਾਨੂੰ ਬੂਥ ਦਿਖਾ ਦਈਏ ਤਾਂ ਪਹਿਲਾਂ ਆਮ ਆਦਮੀ ਪਾਰਟੀ ਦਾ ਬੂਥ, ਉਹਦੇ ਨਾਲ ਅਕਾਲੀ ਦਲ ਦਾ ਬੂਥ ਤੇ ਉਸ ਦੇ ਨਾਲ ਹੀ ਕਾਂਗਰਸ ਦਾ ਬੂਥ ਆ। ਬੜਾ ਪਿਆਰ ਆ ਸਾਰੇ ਪਿੰਡ ਦਾ, ਸਾਰੇ ਨਗਰ ਦਾ। ਔਰ ਹੁਣੇ-ਹੁਣੇ ਸੀਨੀਅਰ ਲੀਡਰ ਇੱਥੇ ਗੇੜਾ ਮਾਰ ਕੇ ਗਏ ਆ। ਉਹਨਾਂ ਨੇ ਸੋਹਣੀ ਗੱਲ ਕਹੀ ਕਿ ਵੋਟਾਂ ਕਿਸੇ ਨੂੰ ਮਰਜ਼ੀ ਪਾਓ, ਪਰ ਪਿਆਰ ਭਾਈਚਾਰਾ ਆਪਣਾ ਕਾਇਮ ਰੱਖੋ ਪਿੰਡ ਦਾ। ਔਰ ਇਸ ਪਿੰਡ ਦੀ ਖੂਬਸੂਰਤੀ ਵੀ ਇਹ ਹੈ ਕਿ ਇਹਨਾਂ ਨੇ ਸਾਰੇ ਪਿੰਡ ਦਾ ਜਿੰਨੇ ਇੱਥੇ ਕੰਮ ਕਰਦੇ ਨੇ ਵਰਕਰ, ਸਾਰੀਆਂ ਸਾਰੀਆਂ ਪਾਰਟੀਆਂ ਦੇ, ਉਹਨਾਂ ਦਾ ਖਾਣਾ ਵੀ ਇੱਕ ਜਗ੍ਹਾ ਤੇ ਬਣਾਇਆ, ਲੰਗਰ ਇੱਕ ਜਗ੍ਹਾ ਤੇ ਤਿਆਰ ਕੀਤਾ। ਪਿੰਡ ਦੇ ਸਰਪੰਚ ਮੋਹਤਬਰ ਸਾਡੇ ਨਾਲ ਨੇ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ।
ਕਿਵੇਂ ਚੱਲ ਰਿਹਾ ਵੋਟਾਂ ਦਾ ਮਾਹੌਲ?
ਬਹੁਤ ਵਧੀਆ ਮਾਹੌਲ ਆ ਜੀ, ਬੜੀ ਸ਼ਾਂਤੀਪੂਰਵਕ ਵੋਟਾਂ ਪੈ ਰਹੀਆਂ ਨੇ ਤੇ ਤਿੰਨਾਂ ਪਾਰਟੀਆਂ ਦਾ ਖਾਣਾ, ਚਾਹ ਵਗੈਰਾ ਇਕੱਠਾ ਬਣਾਇਆ ਵਾ, ਕਿਉਂਕਿ ਪਿੰਡ ਦਾ ਪਹਿਲਾਂ ਤੋਂ ਵਧੀਆ ਮਾਹੌਲ ਬਣਿਆ ਹੋਇਆ ਫੈਕਟਰੀ ਦੀ ਕਰਕੇ। ਤੇ ਸਾਨੂੰ ਉਮੀਦ ਆ ਵੀ ਸ਼ਾਂਤੀਪੂਰਵਕ ਵੋਟਾਂ ਪੈ ਕੇ ਜਿੱਤ ਹਾਰ ਤਾਂ ਬਣੀ ਹੈ, ਜਿਹਨੇ ਵੀ ਜਿੱਤਣਾ ਵਾ ਹਾਰਨਾ ਵਾ, ਉਹ ਮਤਲਬ ਅਲੱਗ ਗੱਲ ਆ। ਅਸੀਂ ਪਿੰਡ ਦੇ ਮਾਹੌਲ ਵਿਗੜਨ ਨਹੀਂ ਦੇਵਾਂਗੇ, ਸਹੀ ਰੱਖਾਂਗੇ।
ਅੱਛਾ, ਗੱਲ ਕਰੀਏ ਵੋਟਾਂ ਦੀ, ਇਸ ਤੋਂ ਪਹਿਲਾਂ ਜਿਹੜੀਆਂ ਵੋਟਾਂ ਪੈਂਦੀਆਂ ਰਹੀਆਂ ਨੇ, ਉੱਥੇ ਤੁਸੀਂ ਪੂਰੀ ਤਰ੍ਹਾਂ ਪਿੰਡ ਨੇ ਬਾਈਕਾਟ ਕੀਤਾ ਸੀ, ਐਮਪੀ ਦੀਆਂ ਚੋਣਾਂ ਨਹੀਂ ਪਈਆਂ ਸੀ, ਸਾਰੇ ਪ੍ਰਸ਼ਾਸਨ ਦਾ ਜ਼ੋਰ ਲੱਗ ਗਿਆ ਸੀ ਵੀ ਇੱਕ ਵੋਟ ਪਾ ਦਿਓ। ਪਰ ਐਤਕੀ ਹਾਲਾਂਕਿ ਤੁਹਾਡਾ ਫੈਕਟਰੀ ਵਾਲਾ ਮਸਲਾ ਉੱਥੇ ਹੀ ਖੜਾ ਹੈਗਾ ਤੇ ਤੁਸੀਂ ਐਤਕੀ VOTING ਦੇ ਵਿੱਚ ਹਿੱਸਾ ਲਿਆ ਹੈਗਾ।
ਹਾਂਜੀ।
ਇਹ ਕੀ ਚੱਕਰ ਆ?
ਇਹ ਵੋਟਾਂ ਨੂੰ ਇੰਨੀ ਅਹਿਮੀਅਤ ਨਹੀਂ ਦਿੱਤੀ, ਕਿਉਂਕਿ ਮਤਲਬ ਉਹ ਜਿਹੜੀਆਂ ਵੋਟਾਂ ਨੇ ਸਰਪੰਚ ਦੀਆਂ ਦੂਸਰੀਆਂ, ਉਹਨਾਂ ਦੇ ਬਾਈਕਾਟ ਕੀਤਾ ਸੀ ਇਹਨਾਂ ਨੇ। ਤੇ ਇਹ ਮਤਲਬ ਇੱਕ ਸਰਬਸੰਮਤੀ ਨਾਲ ਸਾਰੇ ਪਿੰਡ ਨੇ ਮਤਲਬ ਵਧੀਆ ਆਪਣੇ ਵਿਚਾਰ ਕਰਕੇ ਤੇ ਇਹ ਵੋਟਾਂ ਨੂੰ ਪਵਾਇਆ ਜੀ।
ਇਹਨਾਂ ਦਾ ਬਾਈਕਾਟ ਕਿਉਂ ਨਹੀਂ ਕੀਤਾ? ਕਿਉਂਕਿ ਮਸਲਾ ਤਾਂ ਤੁਹਾਡਾ ਹਲੇ ਵੀ ਨਹੀਂ ਹੱਲ ਹੋਇਆ ਫੈਕਟਰੀ ਵਾਲਾ।
ਉਹ ਮਸਲਾ ਚੱਲ ਰਿਹਾ ਜੀ ਹਜੇ, ਉਮੀਦ ਆ ਵੀ ਉਹ ਵੀ ਹੱਲ ਹੋ ਜਾਊਗਾ ਜੀ। ਹਾਂਜੀ।
ਕਿਵੇਂ ਮਤਲਬ ਕੋਈ ਗੱਲਬਾਤ ਚੱਲ ਰਹੀ ਹੈ ਪ੍ਰਸ਼ਾਸਨ ਨਾਲ ਹੱਲ ਕਰਨ ਦੀ?
ਹਾਂਜੀ, ਗੱਲਬਾਤ ਚੱਲ ਰਹੀ ਆ ਤੇ ਹਜੇ ਕੋਈ ਫਾਈਨਲ ਨਹੀਂ ਹੋਈ ਗੱਲਬਾਤ ਉਹਦੀ। ਹਾਂਜੀ।
ਕੀ ਕਹਿ ਰਿਹਾ ਪ੍ਰਸ਼ਾਸਨ?
ਕੋਈ ਪ੍ਰਸ਼ਾਸਨ ਕਹਿ ਰਿਹਾ ਵੀ ਜਾਂ ਪੰਚਾਇਤ ਵਾਲੀ ਜ਼ਮੀਨ ਦੇ ਦਿਓ ਜਾਂ ਆਸੇ-ਪਾਸੇ ਜ਼ਮੀਨ ਦੇ ਦਿਓ। ਹਜੇ ਮਤਲਬ ਵਿਚਾਰ ਚੱਲ ਰਿਹਾ, ਕੋਈ ਮਤਲਬ ਤਣ ਪਤਨ ਲੱਗਿਆ ਨਹੀਂ। ਹਾਂਜੀ।
ਕਿੱਥੇ ਕਹਿ ਰਹੇ ਆ, ਮਤਲਬ ਪਿੰਡ 'ਚ ਹੀ ਕਹਿ ਰਹੇ ਆ ਜ਼ਮੀਨ ਦੇਣ ਨੂੰ?
ਨਹੀਂ, ਪਿੰਡ ਦਾ ਸਾਡੇ ਨਾਲ ਦੇ ਪਿੰਡ ਦੇ ਨਾਲ ਲੱਗਦੀ ਜ਼ਮੀਨ ਹੈ ਸਾਡੀ ਪੰਚਾਇਤ ਦੀ, ਤੇ ਉਹ ਉਹਦੀ ਮੰਗ ਕਰ ਰਹੇ ਆ, ਪਰ ਸਾਡਾ ਵਿਚਾਰ ਚੱਲ ਰਹੀ ਆ, ਮਤਲਬ ਹਜੇ ਕੋਈ ਫਾਈਨਲ ਨਹੀਂ ਹੋਇਆ।
ਅੱਛਾ, ਜੇ ਮੰਨ ਲਓ ਪੰਚਾਇਤ ਉਹ ਜ਼ਮੀਨ ਦਿੰਦੀ ਆ ਹੈਗੀ ਤਾਂ ਉਹ ਵੀ ਪਿੰਡ ਦੀ ਆ, ਮਸਲਾ ਤਾਂ ਉੱਥੇ ਹੀ ਖੜਾ ਗਾ ਵੀ ਜਿਹੜਾ ਉਹਨੇ ਪਾਣੀ ਛੱਡਣਾ ਜਾਂ ਉਹਨੇ ਜਿਹੜੀ ਹਵਾ ਛੱਡਣੀ ਆ ਉਹ ਪਿੰਡ ਨੂੰ ਹੀ ਮਾਰ ਕਰੂਗੀ।
ਸਾਨੂੰ ਇਦਾਂ ਹੀ ਵੀ ਹੁਣ ਪਿੰਡ ਮੁਸ਼ਕਾਬਾਦ ਦੇ ਵਿੱਚ ਇਹਨਾਂ ਨੇ ਫੈਕਟਰੀਆਂ ਦੇ ਜਿਹੜੇ ਉਹ ਸ਼ੁਰੂਆਤ ਕਰਾਤੀ ਆ, ਤੇ ਅਸੀਂ ਇਹ ਚਾਹੁੰਦੇ ਹਾਂ ਵੀ ਜੇ ਪਿੰਡ ਦੇ ਵਿੱਚ ਲੱਗਣ ਦੇ ਚਾਂਸ ਹੋਵੇ ਵੀ ਫਿਰ ਕੋਈ ਔਖਾ ਹੀ ਆ। ਇਸ ਕਰਕੇ ਹਜੇ ਸਾਡਾ ਵਿਚਾਰ ਚੱਲ ਰਿਹਾ ਵੀ ਪਿੰਡ ਤੋਂ 2 ਕਿਲੋਮੀਟਰ 2.5 ਕਿਲੋਮੀਟਰ ਦੂਰ ਜਾਂਦੀ ਹੈ, ਤਾਂ ਉਹਦੇ ਵਿੱਚ ਵਿਚਾਰ ਚੱਲ ਰਿਹਾ ਜੀ।
ਜੇ 2-2.5 ਕਿਲੋਮੀਟਰ ਵੀ ਕੋਈ ਬਹੁਤੀ ਵਿੱਥ ਨਹੀਂ ਹੈ, ਬਹੁਤੀ ਦੂਰੀ ਨਹੀਂ ਹੈ, ਉਹਨੇ ਮਾਰ ਤਾਂ ਉਨੀ ਕਰਨੀ ਆ। ਜਿਹੜਾ ਤੁਸੀਂ ਇੱਕ ਲੈ ਕੇ ਚੱਲੇ ਹੋ ਸੰਘਰਸ਼, ਜਿਹੜਾ ਤੁਸੀਂ ਇੱਕ ਮਸਲਾ ਲੈ ਕੇ ਚੱਲੇ ਹੋ ਪ੍ਰਦੂਸ਼ਣ ਦਾ, ਉਹ ਤਾਂ ਉੱਥੇ ਦਾ ਉੱਥੇ ਹੀ ਖੜਾ।
ਉਹ ਤਾਂ ਉੱਥੇ ਦਾ ਉੱਥੇ ਹੀ ਹੈ ਜੀ। ਹੁਣ ਉਹਨੂੰ ਦੇਖਦੇ ਆ, ਸਾਨੂੰ ਤਕਰੀਬਨ 1.5 ਪੌਣੇ 2 ਸਾਲ ਹੋ ਗਏ ਆ ਬੈਠਿਆਂ ਨੂੰ, ਤੇ ਹਜੇ ਵੀ ਮਤਲਬ ਸਾਡਾ ਕੋਈ ਤਣ ਪਤਨ ਲੱਗ ਨਹੀਂ ਰਿਹਾ। ਜਿਹੜਾ ਔਨ ਗਰਾਊਂਡ ਆ ਉਹ ਆਪਦੇ ਕਾਗਜ਼ ਪੱਤਰ ਸਹੀ ਲੈ ਬੈਠਾ ਵਾ, ਪਿੰਡ ਦਾ ਜਾਣੀ ਜ਼ੋਰ ਪੈਂਦਾ ਵਾ, ਤੇ ਦੇਖਦੇ ਆ ਕੀ ਬਣਦਾ।
ਸੁਣਨ ਦੇ ਵਿੱਚ ਆਇਆ ਵੀ ਜਿਹੜੀ ਜਗ੍ਹਾ ਪੰਚਾਇਤ ਜ਼ਮੀਨ ਦੇ ਰਹੀ ਆ ਉੱਥੇ ਪਹਿਲਾਂ ਪਲਾਟ ਵੀ ਕੱਟੇ ਹੋਏ ਆ।
ਹਾਂਜੀ, ਉਹ ਕੱਟੇ ਹੋਏ ਆ, ਅੱਜ ਤੋਂ 10-15 ਪੰਚਾਇਤਾਂ ਪਹਿਲਾਂ ਦੇ ਕੱਟੇ ਹੋਏ ਨੇ ਪਲਾਟ ਉਹ, ਤਕਰੀਬਨ 50 ਸਾਲ ਪਹਿਲਾਂ, ਤੇ ਉਹਦਾ ਕੋਈ ਮਤਲਬ ਆਪਾਂ ਉਹ ਛੇੜਛਾੜ ਨਹੀਂ ਕੀਤੀ।
ਹੁਣ ਜਿੱਥੇ ਪਲਾਟ ਕੱਟੇ ਹੋਏ ਆ ਉੱਥੇ ਆਉਣ ਵਾਲੇ ਸਮੇਂ ਦੇ ਵਿੱਚ ਵਸੋਂ ਵੀ ਹੋਊਗੀ, ਲੋਕ ਘਰ ਪਾਉਣਗੇ ਤਾਂ ਫਿਰ ਕੋਲੇ ਫੈਕਟਰੀ ਹੋ ਜਾਊਗੀ,
ਹਾਂਜੀ, ਉਹ ਤਾਂ ਫਿਰ ਜਦੋਂ ਕੋਈ ਫੈਕਟਰੀ ਦਾ ਮਤਲਬ ਕੋਈ ਗਲਤ ਯੂਜ਼ ਕਰੂਗਾ ਤਾਂ ਮਤਲਬ ਉਹ ਉੱਠਣਗੇ ਜੀ ਉਹ ਘਰਾਂ ਵਾਲੇ।
ਤੇ ਫਿਰ ਤਾਂ ਉਹੀ ਉਜਾੜਾ ਹੋ ਜਾਊਗਾ, ਗੱਲ ਤਾਂ ਉੱਥੇ ਹੀ ਖੜੀ ਆ।
ਹਾਂਜੀ।
ਫਿਰ ਇਹ ਹੁਣ ਮਤਲਬ ਕਿ ਪਿੰਡ ਵਾਲਿਆਂ ਦਾ ਸੰਘਰਸ਼ ਠੰਡਾ ਪੈ ਗਿਆ ਜਾਂ ਕਿੱਥੇ ਗੱਲ ਖੜੀ ਆ?
ਨਹੀਂ, ਪਿੰਡ ਵਾਲਿਆਂ ਦਾ ਸੰਘਰਸ਼ ਨਹੀਂ ਸੰਝਾ ਠੰਡਾ ਪਿਆ ਜੀ, ਤੇ ਉਹ ਕਿਸੇ ਨਾ ਕਿਸੇ ਪਾਸੇ ਤਣ ਪੱਤਨ ਲਾਉਣ ਦੇ ਕਰਕੇ ਮਤਲਬ ਵਿਚਾਰ ਚੱਲ ਰਹੀ ਹੈ ਵੀ ਕਿਸੇ ਨਾ ਕਿਸੇ ਪਾਸੇ ਉਹਨੂੰ ਤਣ ਪੱਤਨ ਲਾਈਏ।
ਤਾਂ ਪਿੰਡ ਦੇ ਅਖਾੜਾ ਪਿੰਡ ਦੇ ਸਰਪੰਚ ਨੇ ਜਿਹੜੇ ਕਹਿ ਰਹੇ ਨੇ ਕਿ ਫੈਕਟਰੀ ਵਾਲਾ ਮਸਲਾ ਜਿਹੜਾ ਹੈਗਾ ਕਿਤੇ ਨਾ ਕਿਤੇ ਤਣ ਪੱਤਣ ਲਾਉਣ ਦੀ ਗੱਲਬਾਤ ਚੱਲ ਰਹੀ ਆ। ਆਪਾਂ ਹੋਰ ਮੋਤਬਾਰਾਂ ਨਾਲ ਵੀ ਗੱਲ ਕਰਾਂਗੇ ਪਿੰਡ ਦਿਆਂ ਨਾਲ, ਤੇ ਨਾਲ ਆਪਾਂ ਉੱਥੇ ਵੀ ਗੇੜਾ ਮਾਰ ਕੇ ਆਵਾਂਗੇ ਜਿੱਥੇ ਇਹ ਫੈਕਟਰੀ ਲੱਗਣੀ ਆ।